ਅਕਸਰ ਅਸੀਂ ਆਪਣੇ ਆਸ-ਪਾਸ ਕੁਝ ਲੋਕਾਂ ਨੂੰ ਦੇਖਦੇ ਹਾਂ ਤੇ ਉਹਨਾਂ ਦਾ ਪੱਖ ਸੁਣੇ ਬਿਨਾਂ ਹੀ ਇਸ ਨਤੀਜੇ 'ਤੇ ਪਹੁੰਚ ਜਾਂਦੇ ਹਾਂ ਕਿ ਉਹ ਇਨਸਾਨ ਕਿੱਦਾਂ ਦਾ ਹੋਵੇਗਾ, ਜੋ ਕਿ ਸਾਡੇ ਲਈ ਕਈ ਵਾਰੀ ਘਾਤਕ ਸਾਬਿਤ ਹੋ ਜਾਂਦਾ। ਇੱਕ ਵਾਰੀ ਇੱਕ ਵਿਅਕਤੀ ਸੀ ਜਿਸ ਦੀ ਉਮਰ ਚਾਲੀ ਕੁ ਸਾਲ ਦੀ ਸੀ। ਉਸ ਦਾ ਇੱਕ ਬੇਟਾ ਸੀ ਜਿਸ ਦੀ ਉਮਰ ਅੱਠ ਕੁ ਸਾਲ ਦੀ ਸੀ ਤੇ ਉਸ ਦਾ ਨਾਮ ਸੋਨੂ ਸੀ। ਸੋਨੂ ਦੇ ਪਿਤਾ ਬਹੁਤ ਹੀ ਸਖਤ ਦਿਲ ਦੇ ਇਨਸਾਨ ਸੀ। ਉਹ ਸੋਨੂ ਦੇ ਉੱਤੇ ਬਹੁਤ ਬੰਦਿਸ਼ਾਂ ਲਗਾ ਕੇ ਰੱਖਦੇ ਸੀ। ਉਸ ਨੂੰ ਇਕੱਲਿਆਂ ਕਦੀ ਵੀ ਬਾਹਰ ਨਹੀਂ ਸੀ ਜਾਣ ਦਿੰਦੇ, ਖੇਡਣ ਕੁੱਦਣ ਨਹੀਂ ਸੀ ਦਿੰਦੇ, ਜਿਸ ਕਰਕੇ ਸੋਨੂ ਦਾ ਮਨੋਬਲ ਬਹੁਤ ਹੀ ਡਾਊਨ ਸੀ। ਉਹ ਬਹੁਤ ਹੀ ਡਾਊਨ ਫੀਲ ਕਰਦਾ ਸੀ। ਸੋਨੂ ਦਾ ਇੱਕ ਸਹਿਪਾਠੀ ਸੀ ਜੋ ਉਸਦਾ ਇੱਕ ਪੜੋਸੀ ਵੀ ਸੀ। ਇੱਕ ਵਾਰੀ ਸਕੂਲ ਦਾ ਇੱਕ ਟੂਰ ਅਰੇਂਜ ਹੋਇਆ, ਜਿਸ ਦੇ ਵਿੱਚ ਸੋਨੂ ਨੂੰ ਛੱਡ ਕੇ ਸਾਰੇ ਬੱਚੇ ਜਾ ਰਹੇ ਸੀ। ਪੜੋਸੀਆਂ ਦੇ ਬੱਚੇ ਨੇ ਆਪਣੇ ਪਿਤਾ ਨਾਲ ਗੱਲ ਕੀਤੀ ਕਿ ਪਾਪਾ, ਸਕੂਲ ਦਾ ਟੂਰ ਜਾ ਰਿਹਾ ਜਿਸ ਵਿੱਚ ਸੋਨੂ ਨਹੀਂ ਜਾ ਰਿਹਾ, ਕਿਉਂਕਿ ਉਸਦੇ ਪਿਤਾ ਇਸ ਟੂਰ 'ਤੇ ਭੇਜਣ ਤੋਂ ਮਨ੍ਹਾ ਕਰ ਰਹੇ ਨੇ। ਉਸਦੇ ਫਾਦਰ ਨੂੰ ਲੱਗਿਆ ਕਿ ਕਿਉਂ ਨਾ ਅੱਜ ਸੋਨੂ ਦੇ ਪਿਤਾ ਨਾਲ ਗੱਲ ਕੀਤੀ ਜਾਏ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਬੱਚੇ ਨਾਲ ਇੱਦਾਂ ਦਾ ਵਿਵਹਾਰ ਕਿਉਂ ਕਰਦੇ ਨੇ। ਉਹਨਾਂ ਨੇ ਜਾ ਕੇ ਗੱਲ ਕੀਤੀ ਤੇ ਸੋਨੂ ਦੇ ਪਿਤਾ ਨੇ ਦੱਸਿਆ ਕਿ ਸੋਨੂ ਦੇ ਦਿਲ ਦੇ ਵਿੱਚ ਬਚਪਨ ਤੋਂ ਹੀ ਇੱਕ ਛੇਦ ਹੈ, ਜਿਸ ਕਰਕੇ ਉਸ ਨੂੰ ਸਪੈਸ਼ਲ ਦੇਖਭਾਲ ਦੀ ਜ਼ਰੂਰਤ ਪੈਂਦੀ ਹੈ। ਇਸ ਲਈ ਉਹ ਇਕੱਲਿਆਂ ਉਹਨੂੰ ਕਿਤੇ ਵੀ ਖੇਡਣ ਨਹੀਂ ਦਿੰਦੇ, ਇਕੱਲਿਆਂ ਕਿਤੇ ਬਾਹਰ ਨਹੀਂ ਭੇਜਦੇ। ਔਰ ਸਭ ਤੋਂ ਵੱਡੀ ਗੱਲ ਕਿ ਡਾਕਟਰਾਂ ਨੇ ਇਹ ਗੱਲ ਸੋਨੂ ਨੂੰ ਦੱਸਣ ਤੋਂ ਮਨ੍ਹਾ ਕੀਤੀ ਹੈ। ਉਹਨਾਂ ਦੇ ਪੜੋਸੀ ਨੂੰ ਬੜੀ ਸ਼ਰਮਿੰਦਗੀ ਹੋਈ। ਅਸੀਂ ਵੀ ਇਹੀ ਕਰਦੇ ਹਾਂ। ਅਸੀਂ ਕਦੀ ਨਹੀਂ ਸੋਚਦੇ ਕਿ ਸਾਹਮਣੇ ਵਾਲੇ ਦੀ ਕੀ ਮਜਬੂਰੀ ਹੋਏਗੀ ਕਿ ਉਹ ਇੱਦਾਂ ਦਾ ਬਣਿਆ, ਜਾਂ ਸਾਹਮਣੇ ਵਾਲੇ ਦਾ ਸਟੇਟ ਆਫ ਮਾਈਂਡ ਕਿੱਦਾਂ ਦਾ ਹੈ, ਜਾਂ ਸਾਹਮਣੇ ਵਾਲਾ ਕੀ ਸੋਚ ਰਿਹਾ।